ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਾਜ਼ਾਰ ਦੇ ਵਿੱਚੋਂ ਹੋਲ ਵੀਟ ਨਾਂ ਦੀ ਬ੍ਰੈਡ ਤੁਸੀਂ ਲੈ ਕੇ ਬਹੁਤ ਵਾਰ ਘਰ ਦੇ ਵਿੱਚ ਖਾਧੀ ਹੋਏਗੀ, ਪਰ ਉਹ ਵੀ ਹੋਲ ਵੀਟ ਦੇ ਨਾਂ ਤੇ ਇੱਕ ਧੋਖਾ ਹੈ, ਕਿਉਂਕਿ ਉਸ ਦੇ ਵਿੱਚ ਵੀ ਮੈਦਾ ਜਿਹੜਾ ਹੈ ਉਹ ਮਿਲਾਇਆ ਜਾਂਦਾ ਵਾ। ਅੱਜ ਆਪਾਂ ਘਰ ਦੇ ਕਣਕ ਦੇ ਆਟੇ ਤੋਂ ਬਣਾਵਾਂਗੇ ਹੋਲ ਵੀਟ ਬ੍ਰੈਡ। ਇਸ ਨੂੰ ਬਣਾਉਣ ਦੇ ਲਈ ਮੈਂ ਅੱਧਾ ਗਲਾਸ ਕੋਸਾ ਦੁੱਧ ਲਿਆ ਵਾ। ਦੁੱਧ ਇੰਨਾ ਕੁ ਗਰਮ ਹੈ ਕਿ ਅਸੀਂ ਆਸਾਨੀ ਨਾਲ ਇਹਦੇ 'ਚ ਉਂਗਲ ਜਿਹੜੀ ਆ ਉਹ ਡਿਪ ਕਰ ਸਕਦੇ ਹਾਂ। ਇਹਦੇ ਵਿੱਚ ਆਪਾਂ 2 ਚਮਚ ਖੰਡ ਦੇ ਪਾ ਦਿਆਂਗੇ ਤੇ ਨਾਰਮਲ ਵਾਲੇ ਚਮਚ ਦੇ ਨਾਲ ਹੀ ਮੈਂ ਮੈਜ਼ਰ ਕਰਕੇ ਖੰਡ ਪਾਈ ਆ। ਤੇ ਖੰਡ ਨੂੰ ਦੁੱਧ ਦੇ ਵਿੱਚ ਤੁਸੀਂ ਚੰਗੀ ਤਰ੍ਹਾਂ ਘੋਲ ਲੈਣਾ ਵਾ। ਹੁਣ ਆਪਾਂ ਇਹਦੇ ਵਿੱਚ 2.5 ਟੀਸਪੂਨ ਜਿਹੜੇ ਆ ਉਹ ਡਰਾਈ ਯੀਸਟ ਦੇ ਪਾਵਾਂਗੇ। ਇਹ ਤੁਹਾਨੂੰ ਬਾਜ਼ਾਰ 'ਚੋਂ ਬਹੁਤ ਈਜ਼ੀਲੀ ਮਿਲ ਜਾਏਗਾ। 3 ਕੱਪ ਕਣਕ ਦੇ ਆਟੇ ਵਾਸਤੇ 2.5 ਚਮਚ ਜਿਹੜਾ ਹੈ ਟੀਸਪੂਨ ਈਸਟ ਦੇ ਪਾ ਦੇਣੇ ਆ ਤੇ ਇਹਨੂੰ ਫਰਮੈਂਟ ਹੋਣ ਲਈ ਰੱਖ ਦੇਣਾ ਕਿਸੇ ਗਰਮ ਜਗ੍ਹਾ ਤੇ 15 ਕੁ ਮਿੰਟ ਲਈ। ਤੇ ਇੱਧਰ ਮੈਂ ਮੈਜ਼ਰ ਕਰਕੇ ਆਟੇ ਨੂੰ ਛਾਣ ਕੇ ਲੈ ਲਿਆ 3 ਕੱਪ ਦੇ ਕਰੀਬ। ਇਹਦੇ ਵਿੱਚ ਸਵਾਦ ਅਨੁਸਾਰ ਲੂਣ ਪਾ ਦਿਆਂਗੇ ਤੇ ਮਿਕਸ ਕਰ ਲਵਾਂਗੇ। ਉਸ ਦੇ ਬਾਅਦ ਤੁਸੀਂ ਇਹਦੇ ਵਿੱਚ 2 ਤੋਂ 3 ਚਮਚ ਤੇਲ ਦੇ ਐਡ ਕਰਨੇ ਆ। ਸਰ੍ਹੋਂ ਦੇ ਤੇਲ ਨੂੰ ਛੱਡ ਕੇ ਹੋਰ ਕਿਸੇ ਵੀ ਤੇਲ ਦੀ ਵਰਤੋਂ ਕਰ ਸਕਦੇ ਹੋ, ਦੇਸੀ ਘਿਓ ਦੀ ਵਰਤੋਂ ਵੀ ਕਰ ਸਕਦੇ ਹੋ। 2 ਤੋਂ 3 ਚਮਚ ਤੇਲ ਦੀ ਬਜਾਏ ਜੇ ਤੁਸੀਂ ਬਹੁਤ ਜ਼ਿਆਦਾ ਹੋਰ ਵੀ ਵਧੀਆ ਰਿਜ਼ਲਟ ਚਾਹੁੰਦੇ ਹੋ ਤਾਂ ਬਟਰ ਦੀ ਵਰਤੋਂ ਕਰਿਓ, ਰਿਜ਼ਲਟ ਬਹੁਤ ਬੈਟਰ ਆਉਂਦੇ ਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਈਸਟ ਬਿਲਕੁਲ ਫਰਮੈਂਟ ਹੋ ਗਿਆ। ਇਸ ਤਰ੍ਹਾਂ ਇਹਦੀ ਝੱਗ ਜਿਹੀ ਬਣ ਜਾਣੀ ਚਾਹੀਦੀ ਆ ਤੇ ਇਹਦਾ ਮਤਲਬ ਇਹ ਪੂਰੀ ਤਰ੍ਹਾਂ ਐਕਟੀਵੇਟ ਆ। ਤੇ ਜੇ ਇਸ ਤਰ੍ਹਾਂ ਨਹੀਂ ਹੁੰਦਾ ਤਾਂ ਈਸਟ ਤੁਹਾਡਾ ਜਿਹੜਾ ਹੈ ਉਹ ਜਾਂ ਤਾਂ ਐਕਸਪਾਇਰ ਆ ਜਾਂ ਉਹ ਕੰਮ ਨਹੀਂ ਕਰ ਰਿਹਾ। ਤੇ ਉਸ ਦੇ ਬਾਅਦ ਨਾ ਇਹਨੂੰ ਆਪਾਂ ਹੁਣ ਇਹਦੇ ਨਾਲ ਆਟੇ ਨੂੰ ਗੁੰਨ ਲਵਾਂਗੇ। ਤੇ ਅੱਧਾ ਗਲਾਸ ਦੁੱਧ ਸੀਗਾ, ਕਿਉਂਕਿ ਆਟਾ ਜਿਹੜਾ ਹੈ ਥੋੜ੍ਹਾ ਜਿਹਾ ਡਰਾਈ ਨੇਚਰ ਦਾ ਵਾ, ਤਾਂ ਇਸ ਕਰਕੇ ਦੁੱਧ ਦੀ ਕੁਆਂਟਿਟੀ ਥੋੜ੍ਹੀ ਜ਼ਿਆਦਾ ਹੀ ਲੱਗੇਗੀ ਤੇ ਜੇ ਹੋਰ ਜ਼ਰੂਰਤ ਪੈ ਗਈ ਤਾਂ ਆਪਾਂ ਹੋਰ ਦੁੱਧ ਪਾ ਲਵਾਂਗੇ। ਤਾਂ ਆਟਾ ਜਿਵੇਂ ਅਸੀਂ ਨੋਰਮਲ ਰੋਟੀ ਲਈ ਆਟਾ ਗੁੰਨਦੇ ਆ ਨਾ, ਮੈਂ ਉਸੇ ਤਰ੍ਹਾਂ ਹੀ ਆਟੇ ਨੂੰ ਗੁੰਨ ਰਹੀ ਹਾਂ ਤੇ ਇਹਨੂੰ ਮੈਂ ਦੁੱਧ ਦੇ ਨਾਲ ਗੁੰਨ ਰਹੀ ਹਾਂ। ਤੁਸੀਂ ਦੁੱਧ ਦੀ ਜਗ੍ਹਾ ਤੇ ਪਾਣੀ ਦੀ ਵਰਤੋਂ ਵੀ ਕਰ ਸਕਦੇ ਹੋ, ਜ਼ਰੂਰੀ ਨਹੀਂ ਕਿ ਇਹਨੂੰ ਦੁੱਧ ਦੇ ਨਾਲ ਹੀ ਗੁੰਨਣਾ। ਦੁੱਧ ਨਾਲ ਗੁੰਨਣ ਨਾਲ ਕੀ ਹੁੰਦਾ ਹੈ ਕਿ ਬ੍ਰੈਡ ਜਿਹੜੀ ਆ ਸਾਡੀ ਜ਼ਿਆਦਾ ਸੌਫਟ ਬਣਦੀ ਹੈ, ਕਿਉਂਕਿ ਮੈਂ ਇਹਦੇ ਵਿੱਚ ਬਟਰ ਦੀ ਵਰਤੋਂ ਨਹੀਂ ਕੀਤੀ ਹੈ। ਤਾਂ ਇਸ ਤਰ੍ਹਾਂ ਆਪਾਂ ਇਹਨੂੰ ਰੋਟੀ ਵਾਂਗੂ ਜਿਵੇਂ ਆਟਾ ਗੁੰਨਦੇ ਉਸੇ ਤਰ੍ਹਾਂ ਆਟਾ ਜਿਹੜਾ ਹੈ ਨਰਮ ਮੁਲਾਇਮ ਗੁੰਨ ਕੇ ਰੈਡੀ ਕਰ ਲੈਣਾ ਵਾ। ਹੁਣ ਆਪਾਂ ਇਹਨੂੰ ਰੈਸਟ ਤੇ ਰੱਖ ਦਿਆਂਗੇ ਕਿਸੇ ਗਰਮ ਜਗ੍ਹਾ ਤੇ 2 ਘੰਟੇ ਲਈ, ਪਰ ਕਿਉਂਕਿ ਉੱਪਰੋਂ ਇਹ ਡਰਾਈ ਹੋ ਜਾਏਗਾ, ਇਸ ਕਰਕੇ ਇਹਨੂੰ ਉੱਪਰ ਦੀ ਤੁਸੀਂ ਤੇਲ ਦੇ ਨਾਲ ਗਰੀਸ ਜਿਹਾ ਕਰ ਦੇਣਾ ਹੈ। ਚੰਗੀ ਤਰ੍ਹਾਂ ਸਾਰੇ ਕਿਤੇ ਇਹਦੇ ਤੇ ਤੇਲ ਅਪਲਾਈ ਕਰ ਦੇਣਾ ਤਾਂ ਕਿ ਇਹ ਡਰਾਈ ਨਾ ਹੋਵੇ ਉੱਪਰੋਂ। ਤੇ ਇਹਨੂੰ ਨਾ ਇਸ ਤਰ੍ਹਾਂ ਹੀ ਬਸ ਕਿਸੇ ਵੀ ਭਾਂਡੇ ਦੇ ਵਿੱਚ ਪਾ ਕੇ ਉੱਪਰੋਂ ਢੱਕ ਕੇ ਰੱਖ ਦਿਓ ਕਿਸੇ ਗਰਮ ਜਗ੍ਹਾ ਦੇ ਉੱਪਰ, ਤਾਂ ਕਿ ਇਹ ਚੰਗੀ ਤਰ੍ਹਾਂ ਫਰਮੈਂਟ ਹੋ ਜੇ। 2 ਘੰਟੇ ਲਈ ਮੈਂ ਇਹਨੂੰ ਰੱਖਿਆ ਗਰਮ ਜਗ੍ਹਾ ਦੇ ਉੱਪਰ।
2 ਘੰਟੇ ਦੇ ਬਾਅਦ ਜਿਸ ਟਿਨ ਦੇ ਵਿੱਚ ਆਪਾਂ ਬ੍ਰੈਡ ਨੂੰ ਬਣਾਉਣਾ ਹੈ, ਉਹਨੂੰ ਆਪਾਂ ਪਹਿਲਾਂ ਸੈੱਟ ਕਰ ਲਵਾਂਗੇ। ਇਸ ਤਰ੍ਹਾਂ ਇਹਦੇ ਵਿੱਚ ਥੱਲੇ ਤੇਲ ਅਪਲਾਈ ਕਰਕੇ ਤੇ ਉਸ ਦੇ ਬਾਅਦ ਮੈਂ ਬਟਰ ਪੇਪਰ ਲਗਾ ਦਿੱਤਾ ਵਾ। ਬਟਰ ਪੇਪਰ ਆਪਸ਼ਨਲ ਆ, ਨਹੀਂ ਲਗਾਉਂਗੇ ਤਾਂ ਵੀ ਕੋਈ ਚੱਕਰ ਨਹੀਂ। ਤੇ ਇੱਧਰ ਦੇਖੋ ਜੀ, ਆਟਾ ਸਾਈਜ਼ ਦੇ ਵਿੱਚ ਬਿਲਕੁਲ ਡਬਲ ਹੋ ਗਿਆ ਵਾ ਤੇ ਇਹਦੇ ਵਿੱਚ ਜਾਲੀ ਜਿਹੜੀ ਉੱਪਰ ਤੱਕ ਆ ਗਈ ਆ। ਪਰ ਹੁਣ ਆਪਾਂ ਇਹਦੀ ਥੋੜ੍ਹੀ ਜਿਹੀ ਹਵਾ ਜਿਹੜੀ ਉਹ ਕੱਢ ਦਿਆਂਗੇ ਤੇ ਆਟੇ ਨੂੰ ਫਿਰ ਤੋਂ ਗੁੰਨ ਲਵਾਂਗੇ। ਹੁਣ ਗੁੰਨਣ ਦੇ ਲਈ ਤੁਸੀਂ ਪਾਣੀ ਦੀ ਵਰਤੋਂ ਬਿਲਕੁਲ ਨਹੀਂ ਕਰਨੀ। ਜੇ ਤੁਹਾਨੂੰ ਜ਼ਰੂਰਤ ਪਵੇ ਤਾਂ ਥੋੜ੍ਹਾ ਜਿਹਾ ਬਟਰ ਜਾਂ ਘਿਓ ਜਿਹੜਾ ਏ ਉਹ ਅਪਲਾਈ ਕਰ ਲਿਓ ਤਾਂ ਕਿ ਤੁਹਾਡੀ ਬ੍ਰੈਡ ਜਿਹੜੀ ਆ ਉਹ ਸੌਫਟ ਬਣੇ। ਤਾਂ ਇਹਨੂੰ ਮੈਂ ਇਸ ਤਰ੍ਹਾਂ ਇੱਕ ਚੌਪਰ ਬੋਰਡ ਦੇ ਉੱਪਰ ਕੱਢ ਲਿਆ, ਕਿਉਂਕਿ ਹੁਣ ਅਸੀਂ ਇਹਨੂੰ ਵੇਲਣਾ ਵੀ ਆ। 5-7 ਮਿੰਟ ਇਹਨੂੰ ਚੰਗੀ ਤਰ੍ਹਾਂ ਆਪਾਂ ਗੁੰਨ ਲਿਆ। ਫਿਰ ਤੋਂ ਥੋੜ੍ਹਾ ਜਿਹਾ ਹਲਕਾ ਜਿਹਾ ਤੇਲ ਲਗਾ ਕੇ, ਤੇਲ ਦੀ ਜਗ੍ਹਾ ਤੁਸੀਂ ਬਟਰ ਦੀ ਵਰਤੋਂ ਵੀ ਕਰ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਵੇਲ ਲਵਾਂਗੇ। ਵੇਲਣ ਤੋਂ ਹੀ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਇਹ ਚੰਗੀ ਤਰ੍ਹਾਂ ਫਰਮੈਂਟ ਹੋ ਗਿਆ ਤੇ ਬਹੁਤ ਹੀ ਨਰਮ ਮੁਲਾਇਮ ਇਹ ਗੁੰਨ ਕੇ ਰੈਡੀ ਹੋਇਆ ਵਾ। ਜੇ ਤੁਸੀਂ ਬਿਲਕੁਲ ਬਾਜ਼ਾਰ ਵਰਗੀ ਸੌਫਟ ਸੌਫਟ ਬ੍ਰੈਡ ਚਾਹੁੰਦੇ ਆ ਤਾਂ ਇੱਥੇ ਤੁਸੀਂ ਉੱਪਰ ਦੀ, ਜਿਵੇਂ ਅਸੀਂ ਪਰੌਂਠਾ ਬਣਾਉਣ ਦੇ ਲਈ ਘਿਓ ਲਗਾਉਂਦੇ ਆ, ਤੁਸੀਂ ਉਹ ਲਗਾ ਸਕਦੇ ਹੋ, ਪਰ ਮੈਂ ਇਹਨੂੰ ਇਦਾਂ ਹੀ ਬਣਾ ਰਹੀ ਹਾਂ। ਤੇ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਰੋਲ ਕਰ ਦਾਂਗੇ। ਇਹਦੇ ਨਾਲ ਕੀ ਹੋਏਗਾ ਕਿ ਬ੍ਰੈਡ ਦੇ ਵਿੱਚ ਜਿਸ ਤਰ੍ਹਾਂ ਮਾਰਕੀਟ ਵਾਲੀ ਬ੍ਰੈਡ ਆ ਉਹਦੇ 'ਚ ਰੋਲ ਹੁੰਦੇ ਆ, ਉਸੇ ਤਰ੍ਹਾਂ ਇਸ ਸਾਡੀ ਬ੍ਰੈਡ ਦੇ ਵਿੱਚ ਵੀ ਰੋਲ ਜਿਹੜੇ ਆ ਉਹ ਸਾਨੂੰ ਦੇਖਣ ਨੂੰ ਮਿਲਣਗੇ। ਤਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਸੈੱਟ ਕਰ ਲੈਣਾ ਹੈ ਤਾਂ ਕਿ ਸਾਡੇ ਟਿਨ ਦੇ ਵਿੱਚ ਇਹ ਪ੍ਰੋਪਰ ਪੂਰੀ ਤਰ੍ਹਾਂ ਫਿੱਟ ਹੋ ਜਾਵੇ। ਤੇ ਇਹਨੂੰ ਆਪਾਂ ਟਿਨ ਦੇ ਵਿੱਚ ਰੱਖ ਦਿਆਂਗੇ। ਤੁਸੀਂ ਦੇਖੋਗੇ ਜਦੋਂ ਆਪਾਂ ਇਹਨੂੰ ਰੱਖਦੇ ਹਾਂ, ਥੋੜ੍ਹੀ ਇਹਨੂੰ ਸੈੱਟ ਕਰ ਦੇਣਾ ਵਾ ਟਿਨ ਦੇ ਵਿੱਚ, ਤੇ ਹਜੇ ਇਹਦੇ ਵਿੱਚ ਕਾਫੀ ਸਾਰੀ ਜਗ੍ਹਾ ਜਿਹੜੀ ਆ ਉਹ ਬਚੀ ਹੋਈ ਆ। ਟਿਨ ਜਾਨੀ ਦੀ ਕਾਫੀ ਖੁੱਲ੍ਹਾ ਵਾ, ਸਾਈਜ਼ ਦੇ ਵਿੱਚ ਇਹ ਅੱਧੀ ਆ, ਸਾਈਡਾਂ ਤੇ ਵੀ ਕਾਫੀ ਸਪੇਸ ਆ। ਹੁਣ ਆਪਾਂ ਇਹਨੂੰ 1 ਘੰਟੇ ਦੀ ਰੈਸਟ ਤੇ ਰੱਖਾਂਗੇ ਤਾਂ ਇਹ ਫਿਰ ਤੋਂ ਸਾਈਜ਼ ਦੇ ਵਿੱਚ ਇਨਕਰੀਜ਼ ਹੋ ਜਾਏਗੀ, ਡਬਲ ਹੋ ਜਾਏਗੀ। 1 ਘੰਟੇ ਦੇ ਬਾਅਦ ਜਦੋਂ ਆਪਾਂ ਇਹਨੂੰ ਬੇਕ ਹੋਣ ਲਈ ਰੱਖਣਾ ਹੈ ਤਾਂ ਉਦੋਂ ਇਸ ਤਰ੍ਹਾਂ ਪਹਿਲਾਂ ਕੜਾਈ ਤਿਆਰ ਕਰ ਲੈਣੀ ਹੈ। ਥੱਲੇ ਪੁਰਾਣਾ ਹੀ ਲੂਣ ਮੈਂ ਐਡ ਕੀਤਾ, ਇਹਦੇ ਨਾਲ ਕਈ ਕੇਕ ਬਣਾਏ ਆ। ਤੇ ਉੱਪਰ ਦੀ ਆਪਾਂ ਇਹਦੇ ਸਟੈਂਡ ਰੱਖ ਦਿੱਤਾ ਤੇ ਕੜਾਈ ਨੂੰ ਪ੍ਰੀ ਹੀਟ ਹੋਣ ਲਈ ਰੱਖ ਦਿੱਤਾ ਵਾ। ਤੁਸੀਂ ਇਸ ਨੂੰ ਬ੍ਰੈਡ ਨੂੰ ਓਵਨ ਦੇ ਵਿੱਚ ਵੀ ਬਣਾ ਸਕਦੇ ਹੋ। ਤੇ ਇੱਧਰ ਦੇਖੋ ਜੀ, ਬ੍ਰੈਡ ਦਾ ਸਾਈਜ਼, ਸਾਡਾ ਜਿਹੜਾ ਆਟਾ ਹੈ, ਹਜੇ ਬ੍ਰੈਡ ਤਾਂ ਪੂਰੀ ਤਰ੍ਹਾਂ ਬਣੀ ਨਹੀਂ, ਇਹਦਾ ਡਬਲ ਹੋ ਗਿਆ ਸਾਈਜ਼, ਬਿਲਕੁਲ ਸਪੇਸ ਨਹੀਂ ਬਚੀਗੀ। ਤੇ ਉੱਪਰ ਦੀ ਨਾ ਬਣਾਉਣ ਤੋਂ ਪਹਿਲਾਂ ਮੈਂ ਇਹਨੂੰ ਥੋੜ੍ਹਾ ਜਿਹਾ ਡੈਕੋਰੇਟ ਕਰ ਰਹੀ ਹਾਂ। ਉੱਪਰ ਦੀ ਇੱਥੇ ਕੱਦੂ ਦੇ ਬੀਜ ਲਾ ਰਹੀ ਹਾਂ। ਤੁਸੀਂ ਜੋ ਵੀ ਚਾਹੋ ਲਗਾ ਸਕਦੇ ਹੋ, ਈਵਨ ਕਿ ਤੁਸੀਂ ਟੂਟੀ ਫਰੂਟੀ ਵੀ ਇਹਦੇ ਉੱਪਰ ਲਗਾ ਸਕਦੇ ਹੋ। ਉੱਪਰ ਦੀ ਮੈਂ ਥੋੜ੍ਹੇ ਜਿਹੇ ਤਿਲ ਤੇ ਖਰਬੂਜੇ ਦੇ ਬੀਜ ਲਗਾ ਦਿੱਤੇ। ਪ੍ਰੈਸ ਕਰ ਦਿਆਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਸੈੱਟ ਹੋ ਜਾਣ। ਇਸ ਤਰੀਕੇ ਦੇ ਨਾਲ ਸੈੱਟ ਕਰਕੇ ਤੇ ਹੁਣ ਆਪਾਂ ਇਹਨੂੰ ਕੜਾਈ ਦੇ ਵਿੱਚ ਰੱਖ ਦਿਆਂਗੇ। ਕੜਾਈ ਜਿਹੜੀ ਆ ਉਹ ਬਿਲਕੁਲ ਗਰਮ ਹੋ ਚੁੱਕੀ ਆ।
ਤਕਰੀਬਨ 10 ਕੁ ਮਿੰਟ ਦੇ ਟਾਈਮ ਦੇ ਵਿੱਚ ਹੀ ਇਹ ਪੂਰੀ ਤਰ੍ਹਾਂ ਗਰਮ ਹੋ ਗਈ ਆ। ਹੁਣ ਆਪਾਂ ਇਹਨੂੰ ਤਕਰੀਬਨ 50 ਮਿੰਟ ਲਈ ਘੱਟੋ ਘੱਟ ਛੋਟੇ ਗੈਸ ਦੇ ਉੱਪਰ ਸਲੋ ਫਲੇਮ ਦੇ ਉੱਪਰ ਰੱਖ ਦਿਆਂਗੇ ਤੇ ਇਸ ਤਰ੍ਹਾਂ ਉੱਪਰੋਂ ਇਹਨੂੰ ਕਵਰ ਕਰ ਦਿਆਂਗੇ ਤੇ 50 ਮਿੰਟ ਦੇ ਬਾਅਦ ਆਪਾਂ ਇਹਨੂੰ ਚੈੱਕ ਕਰਾਂਗੇ। ਤੁਹਾਨੂੰ ਇੱਕ ਵਧੀਆ ਜਿਹੀ ਖੁਸ਼ਬੂ ਆਉਣ ਲੱਗ ਜਾਣੀ ਹੈ, ਆਪਣੇ ਆਪ ਹੀ ਪਤਾ ਲੱਗ ਜਾਏਗਾ। ਤੇ ਇਸ ਤਰ੍ਹਾਂ ਨਾਈਫ ਇਨਸਰਟ ਕਰਕੇ ਚੈੱਕ ਕਰ ਲਵਾਂਗੇ। ਨਾਈਫ ਜਿਹੜਾ ਹੈ ਉਹ ਤੁਹਾਡਾ ਬਿਲਕੁਲ ਕਲੀਨ ਹੋਣਾ ਚਾਹੀਦਾ। ਇਹ ਛੋਟਾ ਜਿਹਾ ਦਾਣਾ ਜਿਹਾ ਜਿਹੜਾ ਲੱਗਿਆ ਹੋਇਆ ਨਾ, ਇਹ ਤਿਲ ਲੱਗਿਆ ਹੋਇਆ ਵਾ। ਤੇ ਇਸ ਤਰੀਕੇ ਦੇ ਨਾਲ ਸਾਡੀ ਬ੍ਰੈਡ ਜਿਹੜੀ ਆ ਬਣ ਕੇ ਰੈਡੀ ਹੋ ਗਈ। ਇਹਦਾ ਕਲਰ ਜਿਹੜਾ ਇਹ ਕੜਾਈ ਵਿੱਚ ਜਿਹੜੀ ਅਸੀਂ ਬਣਾਉਂਦੇ, ਇਹਦਾ ਕਲਰ ਉੱਪਰੋਂ ਜ਼ਿਆਦਾ ਡਾਰਕ ਨਹੀਂ ਹੁੰਦਾਗਾ, ਕਿਉਂਕਿ ਉੱਪਰੋਂ ਇਹਨੂੰ ਸੇਕ ਨਹੀਂ ਪੈਂਦਾ। ਜੇ ਤੁਸੀਂ ਓਵਨ 'ਚ ਬਣਾਓਗੇ, ਤੁਹਾਨੂੰ ਰਿਜ਼ਲਟ ਬਿਲਕੁਲ ਮਾਰਕੀਟ ਵਾਲੇ ਹੀ ਮਿਲਣਗੇ। ਤੇ ਉੱਪਰ ਦੀ ਤੇਲ ਜਾਂ ਘਿਓ ਜਾਂ ਬਟਰ ਲਗਾ ਦੇਣਾ ਹੈ ਤਾਂ ਕਿ ਇਹ ਬਿਲਕੁਲ ਖੁਸ਼ਕ ਨਾ ਹੋਵੇ। ਤੇ ਇਹਨੂੰ ਆਪਾਂ ਕੜਾਈ 'ਚੋਂ ਬਾਹਰ ਕੱਢ ਕੇ ਠੰਡੇ ਹੋਣ ਲਈ ਰੱਖ ਦੇਣਾ ਵਾ ਤੇ ਉੱਪਰ ਦੀ ਗਿੱਲਾ ਕੱਪੜਾ ਰੱਖ ਦਿਆਂਗੇ ਤਕਰੀਬਨ 1 ਘੰਟੇ ਦੇ ਲਈ। 1 ਘੰਟੇ ਦੇ ਬਾਅਦ ਆਪਾਂ ਚੈੱਕ ਕਰਾਂਗੇ, ਸਾਡੀ ਬ੍ਰੈਡ ਜਿਹੜੀ ਆ ਉਹ ਬਿਲਕੁਲ ਠੰਡੀ ਹੋ ਚੁੱਕੀ ਆ। ਤੇ ਹੁਣ ਆਪਾਂ ਇਹਨੂੰ ਡੀਮੋਲਡ ਕਰ ਲਾਂਗੇ, ਕਿਉਂਕਿ ਅਸੀਂ ਇਹਦੇ 'ਚ ਬਟਰ ਪੇਪਰ ਲਗਾਇਆ, ਇਸ ਕਰਕੇ ਬਹੁਤ ਆਸਾਨੀ ਦੇ ਨਾਲ ਇਹ ਬਟਰ ਪੇਪਰ ਜਿਹੜਾ ਹੈ ਉਹ ਤੁਸੀਂ ਟਿਨ ਦੇ ਵਿੱਚੋਂ ਬਾਹਰ ਕੱਢ ਲੈਣਾ ਹੈ। ਤੇ ਉਸ ਦੇ ਬਾਅਦ ਬਟਰ ਪੇਪਰ ਜਿਹੜਾ ਹੈ ਉਹ ਆਪਾਂ ਇੱਥੋਂ ਕੱਢ ਦਿਆਂਗੇ, ਰਿਮੂਵ ਕਰ ਦਾਂਗੇ। ਤੇ ਦੇਖੋ ਜੀ, ਸਾਡੀ ਬ੍ਰੈਡ ਜਿਹੜੀ ਆ ਉਹ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ, ਕਿੰਨੀ ਵਧੀਆ ਇਹਦੇ 'ਚ ਜਾਲੀ ਬਣੀ ਆ, ਬਹੁਤ ਹੀ ਵਧੀਆ ਕਲਰ ਆਇਆ ਵਾ। ਤੇ ਜੇ ਆਪਾਂ ਦੇਖੀਏ ਕਿ ਬ੍ਰੈਡ ਜਿਹੜੀ ਆ ਉਹ ਬਹੁਤ ਹੀ ਸੌਫਟ ਬਣੀ ਆ। ਅਸੀਂ ਇਹਨੂੰ ਬਿਲਕੁਲ ਪਿਓਰ ਕਣਕ ਦੇ ਆਟੇ ਤੋਂ ਬਣਾਇਆ, ਬਹੁਤ ਹੀ ਸੌਫਟ, ਬਹੁਤ ਹੀ ਵਧੀਆ ਬ੍ਰੈਡ ਸਾਡੀ ਬਣ ਕੇ ਰੈਡੀ ਹੋ ਗਈ ਆ। ਹੁਣ ਆਪਾਂ ਇਹਨੂੰ ਨਾ ਕੱਟ ਲਵਾਂਗੇ। ਮੈਂ ਤੁਹਾਨੂੰ ਕੱਟ ਕੇ ਵੀ ਦਿਖਾਉਂਦੀ ਆ ਕਿ ਅੰਦਰੋਂ ਇਹ ਕਿੰਨੀ ਜਾਲੀਦਾਰ ਬਣੀ ਆ। ਤੇ ਕੱਟਣ ਤੋਂ ਹੀ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਕਿੰਨੀ ਸਮੂਥ ਵੀ ਬਣੀ ਆ। ਨਾਰਮਲ ਵਾਲੇ ਘਰ ਦੇ ਨਾਈਫ ਨਾਲ ਹੀ ਮੈਂ ਇਹਨੂੰ ਕੱਟ ਰਹੀ ਆ। ਤੇ ਦੇਖੋ ਜੀ, ਜਾਲੀ ਤੁਸੀਂ ਦੇਖੋ, ਇਹਦੇ ਵਿੱਚ ਉਵੇਂ ਹੀ ਸਰਕਲ ਬਣੇ ਆ ਜਿਵੇਂ ਅਸੀਂ ਬਾਜ਼ਾਰ ਵਾਲੀ ਬ੍ਰੈਡ ਤੋਂ ਜਿਹੜੀ ਬਾਜ਼ਾਰੋਂ ਖਰੀਦ ਕੇ ਲਿਆਉਂਦੇ ਉਹ 'ਚ ਬਣੇ ਹੁੰਦੇ ਆ। ਤੇ ਬਾਕੀ ਦੇ ਵੀ ਇਹਦੇ ਆਪਾਂ ਪੀਸ ਜਿਹੜੇ ਆ ਇਸੇ ਤਰ੍ਹਾਂ ਹੀ ਕੱਟ ਲਵਾਂਗੇ। ਤੁਸੀਂ ਆਪਣੇ ਮਨਪਸੰਦ ਪੀਸ ਜਿਹੜੇ ਆ ਉਹ ਕੱਟ ਕਰ ਸਕਦੇ ਹੋ, ਛੋਟੇ, ਵੱਡੇ, ਪਤਲੇ, ਹੈ ਨਾ? ਇਸ ਤਰੀਕੇ ਦੇ ਨਾਲ ਸਾਰੇ ਪੀਸ ਹੀ ਬਹੁਤ ਵਧੀਆ ਬਣ ਕੇ ਤਿਆਰ ਹੋਏ। ਤੇ ਦੇਖੋ ਜੀ, ਇੰਨੀ ਸੌਫਟ ਆ ਇਹ ਬ੍ਰੈਡ ਜਿਹੜੀ ਅਸੀਂ ਘਰ ਦੇ ਵਿੱਚ ਕਣਕ ਦੇ ਆਟੇ ਤੋਂ ਬਣਾਈ ਹੈ। ਸਾਰੇ ਪੀਸ ਮੈਂ ਕੱਟ ਲਏ ਆ ਜੀ। ਉਮੀਦ ਕਰਦੀ ਹਾਂ ਜੀ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਏਗੀ। ਤੁਸੀਂ ਵੀ ਟਰਾਈ ਕਰੋਗੇ ਤੇ ਘਰ ਦੇ ਵਿੱਚ ਹੀ ਬਣਾਓਗੇ ਪਿਓਰ ਹੋਲ ਵੀਟ ਦੀ ਬ੍ਰੈਡ, ਤੇ ਆਪਣਾ ਫੀਡਬੈਕ ਮੇਰੇ ਨਾਲ ਜ਼ਰੂਰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ।